ਬਹੁਤ ਹੀ ਸ਼ਾਨਦਾਰ ਮਾਹੌਲ।
ਯਾਰ ਪਹਿਲਾਂ ਹੀ ਦੇਖਣ ਤੋਂ ਹੀ ਇਦਾਂ ਲੱਗ ਰਿਹਾ ਵੀ ਹਾਂ ਯਾਰ ਕੋਈ ਗੱਲਬਾਤ ਹੈ, ਹੈਨਾ। ਆ ਨਾਲ ਆ ਜਿੱਦਾਂ ਜੰਗਲਾਂ ਉਹਦੇ ਹੁੰਦਾ ਨਾ, ਜਿੱਦਾਂ ਸਫਾਰੀ ਸਫੂਰੀ, ਟਾਈਗਰ ਸਫਾਰੀ ਜਾਂ ਜੰਗਲ ਸਫਾਰੀ ਕਰਨ ਜਾਂਦੇ ਆ।
ਮੰਨੀ ਹੈ ਨਹੀਂ।
ਤੁਹਾਨੂੰ ਮੈਂ ਇੱਕ ਚੀਜ਼ ਦਿਖਾਣਾ ਵੀ ਆਹ ਦੇਖੋ, ਆਹ ਗੱਡੀ ਲਾਈ ਆਪਾਂ ਤੇ ਤੁਸੀਂ ਜਿੱਧਰ ਵੀ ਨਿਗਾਹ ਮਾਰੋਗੇ, ਆਹ ਦੇਖੋ, ਆ ਤੁਹਾਨੂੰ ਇਦਾਂ ਦਾ ਨਜ਼ਾਰਾ ਦੇਖਣ ਨੂੰ ਮਿਲੇਗਾ। ਸਾਰਾ ਜੰਗਲ ਆ, ਯਾਨੀ ਕਿ ਜੰਗਲ ਦੇ ਵਿੱਚ ਬਣਿਆ ਹੋਇਆ ਹੈ। ਕਿੰਨੀਆਂ ਸੋਹਣੀਆਂ ਚੀਜ਼ਾਂ ਬਣੀਆਂ ਹੋਈਆਂ। ਆਹ ਦੇਖੋ, ਖੂਹ ਬਣਿਆ ਹੋਇਆ ਨਿੱਕਾ ਜਿਹਾ। ਤੇ ਹੁਣ ਸਾਡੇ ਇੱਕ ਖੁਸ਼ਖਬਰੀ ਹੋਰ ਹੈ ਵੀ ਸਾਡੇ 4000 ਸਬਸਕ੍ਰਾਈਬਰ ਹੋ ਚੁੱਕੇ ਨੇ YouTube ਤੇ, ਤੇ ਤੁਸੀਂ ਵੀ ਜਾ ਕੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਫਟਾਫਟ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਇਸ ਨਵੇਂ Vlog ਦੇ ਵਿੱਚ। ਤੇ ਅੱਜ ਦੇ Vlog ਦੇ ਵਿੱਚ ਅਸੀਂ ਤੁਹਾਨੂੰ ਦਰਸ਼ਨ ਕਰਾਉਣ ਜਾ ਰਹੇ ਹਾਂ, ਥੋੜਾ ਧਾਰਮਿਕ Vlog ਰਹੇਗਾ ਤੇ ਇਹਦੇ ਵਿੱਚ ਆਪਾਂ ਚੱਲੇ ਹਾਂ Dhakkisahib Gurudwara ਸਾਹਿਬ, ਠੀਕ ਹੈ ਜੀ। ਤੇ ਲੁਧਿਆਣੇ ਦੇ ਵਿੱਚ ਪੈਂਦਾ ਇਹ, ਤੇ ਆਲਮਗੀਰ ਤੋਂ ਸਾਨੂੰ ਦੱਸਿਆ ਵੀ 5-6 ਕਿਲੋਮੀਟਰ ਅੱਗੇ ਹੈ ਤੇ ਬਾਕੀ ਜਾ ਕੇ ਪਤਾ ਲੱਗੇਗਾ। ਤੇ ਅੱਜ ਫਿਲਹਾਲ ਮੈਂ ਤੇ ਮੰਨੀ ਜਾ ਰਹੇ ਹਾਂ ਸਿਰਫ, ਤੇ ਬਾਕੀ ਫੈਮਿਲੀ ਆਪਣੀ ਘਰੇ ਹੀ ਹੈ। ਤੇ ਉਹ ਮੰਨੀ ਧਿਆਨ ਨਾਲ ਇੱਥੋਂ ਗੱਡੀਆਂ
ਬਿਜੀ ਹੈ, ਸਾਰੇ ਬਿਜੀ।
ਤੇ ਬਾਕੀ ਸਾਰੇ ਅੱਜ ਬਿਜ਼ੀ ਹੈ। ਮਨਪ੍ਰੀਤ ਵੀ ਪੜ੍ਹਾਈ ਹੈ, ਨੰਨੂ ਕਹਿੰਦੀ ਮੈਂ ਮੰਮਾ ਨੇ ਨਹੀਂ ਜਾਣਾ ਤੇ ਮੈਂ ਵੀ ਨਹੀਂ ਜਾਣਾ, ਤੇ ਡੈਡੀ ਕੰਮ ਤੇ ਹੈ ਤੇ ਮੰਮੀ ਕੱਪੜੇ ਵਗੈਰਾ ਧੋ ਰਹੇ ਸੀਗੇ ਤੇ ਵੈਸੇ ਧੁੱਪ ਸੇਕ ਰਹੇ ਸੀ ਅੱਜ ਬੇਸਿਕਲੀ, ਤੇ ਤਾਂ ਕਰਕੇ ਕੋਈ ਨਹੀਂ ਆਇਆ ਹੈਗਾ ਨਾਲ। ਤੇ ਅੱਜ ਆਪਾਂ ਚੱਲੇ ਹਾਂ Gurudwara ਸਾਹਿਬ Dhakkisahib. ਬਹੁਤ ਸਾਰੀਆਂ ਇੰਸਟਾਗ੍ਰਾਮ ਤੇ ਆਪਣਾ ਵੀਡੀਓ ਦੇਖੀਆਂ ਸੀ ਤੇ ਇੰਸਟਾਗ੍ਰਾਮ ਤੇ ਤੁਸੀਂ ਵੀ ਜਾ ਕੇ ਦੇਖਿਓ Dhakkisahib, Tapovan Dhakkisahib ਏਦਾਂ ਕਰਕੇ ਇੰਸਟਾਗ੍ਰਾਮ ਤੇ ਅਕਾਊਂਟ ਹੈ ਤੇ ਉੱਥੇ ਯਾਨੀ ਕਿ ਬਹੁਤ ਸਾਰੀਆਂ ਵੀਡੀਓ ਦੇਖੀਆਂ ਅਸੀਂ, ਤਾਂ ਕਰਕੇ ਦੇਖ ਕੇ ਤੇ ਅਸੀਂ ਜਾ ਰਹੇ ਹਾਂ। ਸਾਨੂੰ ਬਹੁਤ ਵਧੀਆ ਲੱਗਿਆ ਤੇ ਉੱਥੇ ਜਾ ਕੇ ਤੁਹਾਡੇ ਨਾਲ ਸ਼ੇਅਰ ਕਰਾਂਗੇ, ਠੀਕ ਹੈ ਜੀ। ਚੱਲਦੇ ਹਾਂ ਜੀ। ਤੇ Gurudwara ਸਾਹਿਬ ਇੱਥੋਂ ਹੈਗਾ ਸਾਨੂੰ ਦਿਖਾ ਰਿਹਾ ਹੈ 31 ਕਿਲੋਮੀਟਰ, ਯਾਨੀ ਕਿ 35 ਮਿੰਟ ਦਾ ਰਸਤਾ ਤੇ ਆਪਾਂ ਮੈਪ ਲਾ ਲਿਆ ਹੋਇਆ। ਆਪਾਂ ਪਹੁੰਚ ਚੁੱਕੇ ਹਾਂ ਦੋਰਾਹੇ ਤੇ ਦੋਰਾਹੇ ਤੋਂ ਜਿਹੜਾ ਪੈਲ ਨੂੰ ਰਾਹ ਹੈ ਉੱਥੋਂ ਆਪਾਂ ਮੁੜਨਾ ਹੈ, ਯਾਨੀ ਕਿ ਹੋਰ 750 ਮੀਟਰ ਦਾ ਰਾਹ ਹੈ, ਫਿਰ ਆਪਾਂ ਰਾਈਟ ਨੂੰ ਮੁੜਨਾ ਤੇ ਉਹ ਸਿੱਧਾ ਰਸਤਾ ਜਾਂਦਾ Dhakkisahib ਨੂੰ। ਅਸੀਂ ਸੋਚਿਆ ਵੀ ਥੋੜਾ ਥੋੜਾ ਰਾਹ ਵੀ ਦੱਸਦੀ ਹੈ ਨਾ, ਵੈਸੇ ਮੇਰੇ ਖਿਆਲ ਨਾਲ ਮੋਸਟਲੀ ਲੋਕ ਇੱਧਰੋਂ ਹੀ ਜਾਂਦੇ ਆ ਕਿਉਂਕਿ ਅਸੀਂ ਠੀਕ ਹੈ, ਕਿਉਂਕਿ ਅਸੀਂ ਜ਼ਿਆਦਾਤਰ ਆਲਮਗੀਰ ਵਾਲੀ ਸਾਈਡ ਤੋਂ ਜਾਂਦੇ ਹਾਂ ਤੇ ਅਸੀਂ ਅੱਜ ਦਿਮਾਗ 'ਚ ਇਹੀ ਸੀਗਾ ਵੀ ਉੱਧਰੋਂ ਹੀ ਜਾਣਾ ਹੈ ਨਾ।
ਹਾਂ,
ਮੇਰੇ ਦਿਮਾਗ 'ਚ ਸੀਗਾ ਕਿ ਉੱਧਰੋਂ ਹੀ ਜਾਣਾ, ਪਰ ਅਚਾਨਕ ਹੀ ਮੰਨੀ ਕਹਿੰਦਾ ਮੈਪ ਲਾ ਲਈਏ। ਮੈਪ ਲਾਇਆ ਤੇ ਇਹਨੇ ਲੋਕੇਸ਼ਨ ਦਿਖਾ ਦਿੱਤੀ, ਫਿਰ ਦਿਮਾਗ ਨੇ ਕੰਮ ਕੀਤਾ ਵੀ ਇਹ ਤਾਂ ਬਹੁਤ ਨੇੜੇ ਪੈ ਜਾਣਾ ਆਪਾਂ ਨੂੰ ਇੱਧਰੋਂ ਸਿੱਧਾ ਸਿੱਧਾ, ਤੇ ਉਹੀ ਗੱਲ ਹੋਈ। ਤੇ ਹੁਣ ਆਪਾਂ ਪੈ ਗਏ ਆ ਜੀ ਪੈਲ ਵਾਲੇ ਰੋਡ ਤੇ। ਇਹ ਪੈਲ ਵਾਲਾ, ਪੈਲ ਦੁਰਾ, ਹਾਂ ਦੋਰਾਹਾ ਪੈਲ ਰੋਡ, ਇਹ ਜਾਂਦਾ ਰਾਹ ਉਧਰ ਨੂੰ
ਦੋਰਾਹਾ ਪੈਲ, ਦੋਰਾਹਾ ਤੇ ਪੈਲ, ਦੋਰਾਹਾ ਪੈਲ ਰੋਡ। ਮਤਲਬ ਸ਼ਾਂਤੀ ਹੈ, ਸ਼ਾਂਤੀ ਵਾਵਾ।
ਹੈ। ਹਾਂ, ਇੱਧਰ ਸ਼ਾਂਤੀ ਹੈ, ਯਾਨੀ ਕਿ ਉਧਰੋਂ ਸਾਨੂੰ ਇਹ ਵੀ ਸੀਗਾ ਵੀ ਕਾਫੀ ਉੱਥੇ ਤੱਕ ਮੇਰੇ ਖਿਆਲ ਨਾਲ ਆਲਮਗੀਰ ਸਾਹਿਬ ਤੱਕ ਰਸ਼ ਹੀ ਰਸ਼ ਮਿਲਣਾ ਸੀਗਾ, ਉਹ ਸ਼ਾਇਦ ਉਦੋਂ ਵੀ ਅੱਗੇ।
ਮੈਨੂੰ ਲੱਗਦਾ ਉਹ ਜਿਹੜੀ ਗਿੱਲ ਵਾਲੀ ਨਹਿਰ ਹੈ ਨਾ, ਉਹਨਾਂ ਨੂੰ ਉੱਧਰ ਨੂੰ ਪਾ ਦੇਣਾ ਸੀ ਆਪਾਂ ਨੂੰ, ਉਹ ਲੰਬਾ ਲੰਬਾ ਰਸਤਾ ਪੈਣਾ।
ਹਾਂ, ਬਹੁਤ ਜ਼ਿਆਦਾ ਸਾਨੂੰ ਯਾਨੀ ਕਿ ਆਪਾਂ ਗਵਾਚ ਜਾਣਾ ਹੀ ਥੋੜਾ ਜਿਹਾ।
ਹਾਂ,
ਇੱਧਰੋਂ ਇਹ ਵੀ ਸਿੱਧਾ ਸਿੱਧਾ ਐਨ ਬਿਲਕੁਲ ਜਾ ਕੇ।
ਨਹੀਂ ਦੱਸਿਆ ਕਹਿੰਦੇ ਉੱਥੇ ਵੀ ਉੱਥੇ 5 ਕਿਲੋਮੀਟਰ ਹੈ।
ਉਹ ਫਿਰ ਮੁੰਡੇ ਦੱਸੇ ਉਹਨਾਂ ਨੂੰ ਉੱਧਰ ਨੇੜੇ ਪੈਂਦਾ ਨਾ, ਮੁੰਡਾ ਉੱਧਰ ਦਾ ਹੈ ਨਾ ਆਲਮਗੀਰ ਦਾ, ਤਾਂ ਕਰਕੇ।
ਇਹ ਆਲਮਗੀਰ ਤੋਂ 5 ਕਿਲੋਮੀਟਰ ਤੇ ਫਿਰ ਥੋੜਾ ਹੀ ਹੋਇਆ।
ਪਤਾ ਨਹੀਂ ਯਾਰ।
ਜਾਂ ਤਾਂ ਫਿਰ ਉਹ ਆਲਮਗੀਰ ਤੋਂ ਅੱਗੇ ਰਹਿੰਦਾ ਹੋਣਾ ਕਿਤੇ,
ਹਾਂ, ਉਹ ਉੱਥੋਂ ਅੱਗੇ ਰਹਿੰਦਾ ਹੋਣਾ, ਉਹਨਾਂ ਨੂੰ ਸ਼ਾਇਦ 5 ਕਿਲੋਮੀਟਰ ਦਾ ਰਾਹ ਹੋਵੇ।
ਉਹ ਤਾਂ ਫਿਰ ਨੇੜੇ ਪੈਂਦਾ ਹੋਣਾ ਨਾ ਰਾਹ।
ਹਾਂ ਹਾਂਜੀ, ਤੇ ਆਪਾਂ ਪਹੁੰਚ ਚੁੱਕੇ ਹਾਂ Dhakkisahib. ਆਹ ਦੇਖੋ ਬੋਰਡ ਲੱਗਾ ਹੋਇਆ
ਤੇ ਬਹੁਤ ਹੀ ਸ਼ਾਨਦਾਰ ਮਾਹੌਲ,
ਯਾਰ, ਪਹਿਲਾਂ ਹੀ ਦੇਖਣ ਤੋਂ ਹੀ ਏਦਾਂ ਲੱਗ ਰਿਹਾ ਵੀ ਹਾਂ ਯਾਰ ਕੋਈ ਗੱਲਬਾਤ ਹੈ, ਹੈਨਾ।
300 meters, turn left.
ਆ ਨਾਲ ਆ ਜਿੱਦਾਂ ਜੰਗਲਾਂ ਉਹਦੇ ਹੁੰਦਾ ਨਾ, ਜਿੱਦਾਂ ਸਫਾਰੀ ਸਫੂਰੀ, ਟਾਈਗਰ ਸਫਾਰੀ ਜਾਂ ਜੰਗਲ ਸਫਾਰੀ ਕਰਨ ਜਾਂਦੇ ਆ।
ਲੇਕ ਬਣੀ ਹੋਈ ਹੈ, ਲੇਕ
ਆਹ ਦੇਖੋ ਅੱਜ ਦਾ ਛੋਟੀ ਜਿਹੀ ਲੇਕ ਬਣੀ ਹੁੰਦੀ ਹੈ, ਤਾਂ ਉੱਦਾਂ ਹੀ ਬਣਿਆ ਹੋਇਆ ਇੱਥੇ ਨਾ, ਪਾਣੀ ਜਮ੍ਹਾਂ ਹੋਇਆ ਹੋਇਆ, ਛੱਪੜ ਕਹਿ ਲਓ, ਸਾਫ਼ ਕੀਤਾ ਹੋਣਾ ਛੱਪੜ ਮੈਨੂੰ ਲੱਗਦਾ।
ਮੀਂਹ ਮੂੰਹ ਦਾ ਪਾਣੀ ਆਉਂਦਾ।
ਹਾਂ, ਤੇ ਆਹ ਫੋਟੋਆਂ ਲੱਗੀਆਂ ਹੋਈਆਂ ਬਾਬੇ ਹੋਣਾਂ ਦੀਆਂ। ਤੇ ਆਹ ਰਾਹ ਜਾਂਦਾ, ਆਹ ਦੇਖੋ ਕੱਚਾ ਜਿਹਾ ਰਾਹ ਜਾਂਦਾ, ਬਹੁਤ ਸੋਹਣਾ ਜਿਹਾ। ਤੇ ਆਹ ਫੋਟੋਆਂ ਵੀ ਲੱਗੀਆਂ ਹੋਈਆਂ ਰਾਹ ਦੇ ਵਿੱਚ। ਯਾਰ ਵਾਕਈ ਸੋਹਣੀ ਜਗ੍ਹਾ ਲੱਗ ਰਹੀ ਯਾਰ ਇਹ ਤੇ ਬਹੁਤ ਜ਼ਿਆਦਾ। ਵਾਹ ਜੀ ਵਾਹ।
ਹਿਸਟਰੀ ਦੇ ਆਪਾਂ ਨੂੰ ਗੁਰਦੁਆਰੇ ਜਾ ਕੇ ਪਤਾ ਲੱਗਣੀ ਹੈ।
ਬਾਕੀ ਹਿਸਟਰੀ, ਹਾਂ ਬਾਕੀ ਚੀਜ਼ਾਂ ਉਹ ਫਿਰ ਗੁਰਦੁਆਰੇ ਜਾ ਕੇ ਪਤਾ ਲੱਗੇਗਾ ਕੀ ਹੈ ਨਾ, ਕਿਉਂ ਬਣਾਇਆ ਗਿਆ ਇੱਥੇ, ਕਿੱਦਾਂ ਨਾ, ਜੋ ਵੀ ਹੈ। ਆਹ ਦੇਖੋ ਜਗ੍ਹਾ ਜਗ੍ਹਾ ਫੋਟੋਆਂ ਲੱਗੀਆਂ ਹੋਈਆਂ ਰਸਤੇ ਦੇ ਪੂਰੇ ਰਾਹ ਦੇ ਵਿੱਚ, ਜੰਗਲ ਦੇ ਵਿੱਚੋਂ ਦੀ ਰਾਹ ਜਾਂਦਾ।
ਉਹ ਜੰਗਲ ਦੇ ਵਿੱਚੋਂ ਰਸਤਾ ਹੈ।
ਆਹ ਦੇਖੋ ਬਹੁਤ ਸੋਹਣਾ ਸ਼ਾਨਦਾਰ ਮਾਹੌਲ ਹੈ, ਬਹੁਤ ਸੋਹਣਾ।
ਅੱਛਾ, ਹੈ ਹੀ ਜੰਗਲ ਹੈ ਸਾਰਾ ਇਹ।
ਹਾਂ ਪੂਰਾ ਜੰਗਲ ਹੀ ਹੈ ਇਹ, ਯਾਨੀ ਕਿ ਬਹੁਤ ਸੋਹਣੀ ਜਗ੍ਹਾ। ਤੁਹਾਨੂੰ ਮੈਂ ਇੱਕ ਚੀਜ਼ ਦਿਖਾਨਾ ਵੀ ਆਹ ਦੇਖੋ, ਆਹ ਗੱਡੀ ਲਾਈ ਆਪਾਂ, ਤੇ ਤੁਸੀਂ ਜਿੱਧਰ ਵੀ ਨਿਗਾਹ ਮਾਰੋਗੇ ਆਹ ਦੇਖੋ, ਆਹ ਤੁਹਾਨੂੰ ਇੱਦਾਂ ਦਾ ਨਜ਼ਾਰਾ ਦੇਖਣ ਨੂੰ ਮਿਲੇਗਾ। ਸਾਰਾ ਜੰਗਲ ਹੈ, ਯਾਨੀ ਕਿ ਜੰਗਲ ਦੇ ਵਿੱਚ ਬਣਿਆ ਹੋਇਆ ਹੈ। ਤੇ ਉਹ ਸਾਹਮਣੇ ਬਹੁਤ ਸੋਹਣੀ ਝੌਂਪੜੀ, ਮਤਲਬ ਇੱਥੋਂ ਆਰਾਮ ਨਾਲ ਦਿਖਦਾ, ਮੋਬਾਈਲ 'ਚ ਨਹੀਂ ਨਜ਼ਰ ਆਉਂਦਾ, ਕੈਮਰੇ 'ਚ। ਬਹੁਤ ਸੋਹਣਾ ਨਜ਼ਾਰਾ। ਤੇ ਇੱਕ ਗੱਲ ਹੋਰ ਹੈ, ਅਸੀਂ ਇੰਸਟਾਗ੍ਰਾਮ ਤੋਂ ਦੇਖ ਕੇ ਆਏ ਸੀ ਤੇ ਪਹਿਲਾਂ ਮਾੜਾ ਮੋਟਾ ਸੁਣਿਆ ਸੀ ਪਰ ਅਸੀਂ ਇੰਨਾ ਗੌਰ ਨਹੀਂ ਕੀਤੀ, ਪਰ ਇੰਸਟਾਗ੍ਰਾਮ ਤੇ ਦੇਖਿਆ ਤਾਂ ਬਹੁਤ ਸੋਹਣਾ ਸਾਨੂੰ ਲੱਗਿਆ। ਤੇ ਹੁਣ ਸਾਡੇ ਇੱਕ ਖੁਸ਼ਖਬਰੀ ਹੋਰ ਹੈ ਵੀ ਸਾਡੇ 4000 ਸਬਸਕ੍ਰਾਈਬਰ ਹੋ ਚੁੱਕੇ ਨੇ YouTube ਤੇ। ਤੇ ਤੁਸੀਂ ਵੀ ਜਾ ਕੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਫਟਾਫਟ, ਜਾ ਕੇ ਕਮੈਂਟ ਕਰਕੇ ਦੱਸਿਓ ਤੁਹਾਨੂੰ Vlog, ਹਾਂ ਤੇ Vlog ਤੁਹਾਨੂੰ ਕਿੱਦਾਂ ਦਾ ਲੱਗਿਆ ਉਹ ਵੀ ਕਮੈਂਟ ਕਰਕੇ ਦੱਸ ਦਿਓ।
ਬਸ ਹੁਣ 4000 ਘੰਟੇ ਹੋਣ ਵਾਲੇ ਆ, ਉਹ ਵੀ
ਫਟਾਫਟ ਲਾਈਕ ਦਾ ਬਟਨ ਦਬਾ ਦਿਓ, ਠੀਕ ਹੈ ਜੀ। ਤੇ ਹੁਣ ਆਪਾਂ ਕਰਦੇ ਹਾਂ ਦਰਸ਼ਨ Gurudwara ਸਾਹਿਬ ਦੇ। ਬਾਕੀ ਦੇਖਦੇ ਹਾਂ, ਵੀਡੀਓ ਨਾ ਮਨਾ ਕਰ ਦੇਣ, ਵੀਡੀਓ ਨਹੀਂ ਬਣਾ ਸਕਦੇ, ਪਰ ਬਾਕੀ ਜਾ ਕੇ ਪਤਾ ਲੱਗਿਆ।
ਕੋਈ ਗੱਲ ਦਰਸ਼ਨ ਤੇ ਕਰਾਂਗੇ।
ਹਾਂ ਤੇ ਆਹ ਦੇਖੋ ਕੁਟੀਆ, ਕਿੰਨੀ ਸੋਹਣੀ ਕੁਟੀਆ ਬਣੀ ਹੋਈ ਹੈ, ਬਿਲਕੁਲ ਨੈਚੁਰਲ ਤਰੀਕੇ ਨਾਲ ਬਣਾਈ ਹੋਈ ਹੈ, ਰਹਿਣ ਵਾਸਤੇ ਬਣਾਇਆ ਹੋਇਆ।
ਰਹਿਣ ਵਾਲੇ ਨਾਲ
Gurudwara Tapoban Dhakki Sahib, ਮਾਨਸ ਕੀ ਜਾਤ ਸਭੈ ਇੱਕੋ ਪਹਿਚਾਨਬੋ। ਬਹੁਤ ਜ਼ਿਆਦਾ ਸੋਹਣੀ ਆ ਜੋੜਾ ਘਰ ਆ ਤੇ ਇੱਥੋਂ ਰਾਹ ਜਾਂਦਾ, ਮੇਰੇ ਖਿਆਲ ਨਾਲ ਤੁਰ ਕੇ ਜਾਣਾ ਪੈਣਾ ਅੰਦਰ ਤੱਕ।
ਹੈ, ਸਾਰਾ ਜੰਗਲ ਵਿੱਚ ਹੀ ਹੈ।
ਹਾਂ ਸਾਰਾ ਜੰਗਲ 'ਚ ਬਣਿਆ, ਬਹੁਤ ਸੋਹਣੀ ਖੂਬਸੂਰਤ, ਬਹੁਤ ਜ਼ਿਆਦਾ ਮਤਲਬ ਆਪਣੇ ਕੁਦਰਤ ਨਾਲ ਭਰਪੂਰ ਜਗ੍ਹਾ ਇਹ ਜੋੜਾ ਘਰ।
ਆਹ ਦੇਖੋ ਘੜੇ ਪਏ ਹੋਏ ਆ ਤੇ ਉਹ ਸਾਹਮਣੇ ਬਹੁਤ ਸੋਹਣੀ ਜਗ੍ਹਾ ਬਣੀ ਹੋਈ ਆ, ਅੱਗੇ ਜਾ ਕੇ ਦੇਖਾਂਗੇ। ਤੇ ਅਸੀਂ ਤੁਰੇ ਜਾ ਰਹੇ ਹਾਂ ਪਰ ਸਾਨੂੰ ਹਾਲੇ ਤੱਕ ਕੁਛ ਨਜ਼ਰ ਆਇਆ ਨਹੀਂ ਇੱਧਰ ਪਾਸੇ, ਹੈ ਨਾ, ਵੀ ਕਿੱਥੇ ਹੈ, ਕਾਫੀ ਅੱਗੇ ਜਾ ਕੇ ਹੈ। ਤੇ ਇੱਥੇ ਬਹੁਤ ਜ਼ਿਆਦਾ ਹੀ ਯਾਰ, ਬਹੁਤ ਜ਼ਿਆਦਾ, ਕਿੰਨੀ ਕੁ ਤਾਰੀਫ ਕਰਾਂ ਮੈਂ, ਬਹੁਤ ਜ਼ਿਆਦਾ ਸ਼ਾਂਤੀ ਹੈ।
ਸ਼ਾਂਤੀ ਹੈ।
ਤੇ ਮੈਂ ਬਿਲਕੁਲ ਸਲੋਅ ਬੋਲ ਰਿਹਾ, ਇਸੇ ਕਰਕੇ ਬਿਲਕੁਲ ਸਲੋਅ ਬੋਲ ਰਿਹਾ ਕਿਉਂਕਿ ਬਹੁਤ ਜ਼ਿਆਦਾ ਸ਼ਾਂਤੀ ਹੈ। ਤੇ ਜਗ੍ਹਾ ਜਗ੍ਹਾ ਦੇਖੋ ਇੱਦਾਂ ਦੀਆਂ ਚੀਜ਼ਾਂ ਬਣੀਆਂ ਹੋਈਆਂ, ਬਹੁਤ ਸੋਹਣੀਆਂ। ਆਹ ਦੇਖੋ ਘੜੇ, ਹੈ ਨਾ, ਬਹੁਤ ਸੋਹਣਾ ਯਾਰ। ਘੋੜੇ, ਪੰਛੀ, ਹਾਥੀ। ਇੱਧਰ ਰਸਤਾ ਬੰਦ ਹੈ ਜੀ, ਇੱਧਰ ਘੋੜੇ, ਪੰਛੀ, ਹਾਥੀ ਹੋਣਗੇ ਇੱਧਰ, ਹੈ ਨਾ ਸ਼ਾਇਦ।
ਉਹ ਇੱਧਰਲੇ ਪਾਸੇ ਆ।
ਹਾਂ, ਤੇ ਉਹ ਦੇਖੋ ਉੱਥੇ ਵੀ ਉਹ ਝੌਂਪੜੀ ਬਣਾਈ ਹੋਈ ਬਹੁਤ ਵੱਡੀ।
ਰਸਤਾ ਬੰਦ ਹੈ।
ਹਾਂ, ਇੱਧਰ ਜਾਣ ਤੋਂ ਮਨਾਹੀ ਹੈ।
ਉਹ ਹੋਣੇ ਨਾ ਜਾਂਦੇ।
ਹਾਂ, ਉੱਧਰ ਉਹ ਰਹਿੰਦੇ ਹੋਣੇ ਨਾ, ਰਹਿਣ ਵਾਸਤੇ ਜਗ੍ਹਾ ਬਣੀ ਹੈ। ਬਹੁਤ ਜ਼ਿਆਦਾ ਖੂਬਸੂਰਤ ਜਗ੍ਹਾ ਹੈ। ਤੁਰੇ ਜਾ ਰਹੇ ਹਾਂ, ਸੰਗਤ ਵੀ ਅੱਗੇ ਜਾ ਰਹੀ, ਸੰਗਤ ਇੰਨੀ ਹੈ ਨਹੀਂ ਅੱਜ। ਆਹ ਦੇਖੋ ਇੱਕ ਉਹ ਬਣੀ ਹੋਈ ਹੈ ਹੱਟ, ਆਹ ਦੇਖੋ।
ਪਤਾ ਨਹੀਂ ਹੈਗਾ ਇਹਨਾਂ।
ਤੇ ਇੱਕ ਗੱਲ ਹੋਰ ਵੀ ਅਸੀਂ ਗਲਤ ਰਸਤੇ ਪੈ ਗਏ ਸੀ। ਮੈਨੂੰ ਲੱਗ ਹੀ ਰਿਹਾ ਸੀ, ਮੈਂ ਕਿਹਾ ਯਾਰ ਸੰਗਤ ਨਹੀਂ ਹੈਗੀ, ਲੱਗਦਾ ਕੁਛ ਗੜਬੜ ਹੈ। ਤੇ ਅਸੀਂ ਥੋੜ੍ਹਾ ਜਿਹਾ ਗਲਤ ਰਸਤੇ ਪੈ ਗਏ, ਥੋੜ੍ਹਾ ਹੀ, ਜ਼ਿਆਦਾ ਨਹੀਂ ਹੈ।
ਪਰ ਫਿਰ ਵੀ ਵਧੀਆ ਹੈ, ਫਿਰ ਵੀ ਵਧੀਆ, ਆਪਾਂ ਇੱਧਰ ਦੇਖਦੇ ਹਾਂ।
ਹਾਂ, ਜ਼ਿਆਦਾ ਗਲਤ ਨਹੀਂ, ਥੋੜ੍ਹੇ ਗਲਤ ਰਸਤੇ ਪਏ ਆ। ਤੇ ਹੁਣ ਚੱਲਦੇ ਆ ਉੱਧਰ ਨੂੰ। ਇੱਧਰ ਕਾਫੀ ਥਾਵਾਂ ਨੇ ਉੱਧਰ ਦੇਖਣੀਆਂ, ਵਾਪਸ ਆਵਾਂਗੇ ਅਸੀਂ ਇੱਧਰ ਨੂੰ। ਆਵਾਜ਼ਾਂ ਆ ਰਹੀਆਂ ਜਾਨਵਰਾਂ ਦੀਆਂ ਨਾ।
ਜੰਗਲ ਹੈ ਨਾ,
ਹਾਂ, ਤੇ ਆਹ ਬਾਬਾ ਜੀ ਦੀ ਇੱਕ ਫੋਟੋ ਹੈ, ਆਹ ਦੇਖੋ ਸੱਪ ਫੜਿਆ ਹੋਇਆ ਹੱਥ 'ਚ। ਤੇ ਇਹ ਮੈਨੂੰ ਲੱਗਦਾ ਇਹ ਅਸਲੀ ਹੈ ਬਿਲਕੁਲ, ਤੇ ਕਿਉਂਕਿ ਹੁਣ ਜੰਗਲ ਹੈ ਤਾਂ ਜ਼ਾਹਿਰ ਜਿਹੀ ਗੱਲ ਹੈ ਵੀ ਜੰਗਲ ਦੇ ਵਿੱਚ ਤਾਂ ਹੈ ਨਾ ਉਹੀ ਹੋਣਗੇ ਸਾਰੇ। ਤੇ ਫਿਰ ਬਾਬਾ ਜੀ ਯਾਨੀ ਕਿ ਮੇਰੇ ਖਿਆਲ ਨਾਲ ਸਾਰਾ ਉਹਨਾਂ ਦਾ ਇੱਥੇ, ਹਾਂ, ਨਾਲੇ ਇੱਥੇ ਤਪ ਕਰਦੇ ਹੋਣੇ ਆ ਤੇ ਨਾਲੇ ਹਾਂ ਦੇਖ ਰੇਖ ਕਰਦੇ ਆ, ਤਾਂ ਹੀ ਇੱਥੇ ਸਾਰਿਆਂ ਨੂੰ, ਜਿੱਦਾਂ ਹੋਰ ਵੀ ਇੱਥੇ ਜਾਨਵਰ ਵਗੈਰਾ ਜੀਵ ਜੰਤੂ ਬਹੁਤ ਨੇ ਰੱਖੇ ਹੋਏ ਨੇ।
ਦੇਖ ਰਹੇ ਇੱਥੇ ਇਹੀ ਕਰਦੇ ਹੋਏ ਦੇਖ ਰੱਖੇ ਹੋਏ ਆ।
ਹਾਂ, ਤੇ ਆਹ ਦਰਬਾਰ ਸਾਹਿਬ ਨੂੰ ਜਾਂਦਾ ਹੀ ਰਸਤਾ, ਤੇ ਆਹ ਰਸਤਾ ਜਾਂਦਾ, ਬਹੁਤ ਸੋਹਣੀ ਤੇ ਬਹੁਤ ਖੂਬਸੂਰਤ ਜਗ੍ਹਾ। ਦੇਖੋ ਆਹ ਦਰਬਾਰ ਸਾਹਿਬ ਹੈ।
ਤੇ ਇਹ ਹੈ ਜੀ ਉਹ ਜਗ੍ਹਾ ਜਿੱਥੇ ਆ ਬਾਬਾ ਜੀ ਨੇ ਤਪ ਕੀਤਾ ਸੀਗਾ। ਤੇ ਇੱਥੇ ਬਹੁਤ ਸਾਰੀਆਂ ਪੁਰਾਣੀਆਂ ਤਸਵੀਰਾਂ ਬਾਬਾ ਜੀ ਦੀਆਂ ਲੱਗੀਆਂ ਹੋਈਆਂ, 1987 ਤੋਂ ਲੈ ਕੇ 2021-22 ਤੱਕ, ਹੁਣ ਤੱਕ। ਯਾਨੀ ਕਿ ਲਾਸਟ ਫੋਟੋ ਅਸੀਂ 1987 ਦੀ ਦੇਖ ਰਹੇ ਹਾਂ, ਇਸ ਤੋਂ ਪੁਰਾਤਨ ਫੋਟੋ ਨਹੀਂ ਹੈਗੀ, ਹੈ ਨਾ ਮਨੀ? 1987 ਦੀ ਹੈ ਨਾ? ਹਾਂ, ਉਸ ਤੋਂ ਪਹਿਲਾਂ ਦੀ ਨਹੀਂ ਹੈਗੀ, ਉਦੋਂ ਦਾ ਤਪ ਕੀਤਾ ਹੋਇਆ ਬਾਬਾ ਜੀ ਨੇ। ਹਾਂਜੀ, ਤੇ ਹੁਣ ਅੱਗੇ ਅਸੀਂ ਜਾ ਕੇ ਆਏ ਹਾਂ, ਪਰ ਉੱਥੇ ਵੀਡੀਓ ਬਣਾਉਣ ਦੀ ਮਨਾਹੀ ਆ। ਦਰਬਾਰ ਸਾਹਿਬ ਦਾ ਰਾਹ ਤੇ ਇੱਥੇ ਆ ਜੋੜੇ ਜਮ੍ਹਾਂ ਹੁੰਦੇ ਆ ਤੇ ਸਾਰਾ ਅਸੀਂ ਘੁੰਮ ਕੇ ਆਏ ਆ, ਪਰ ਉੱਥੇ ਪੁਰਾਣਾ ਘਰ ਸੀਗਾ ਤੇ ਉਹਦੇ ਵਿੱਚ ਜਿੰਨੀਆਂ ਉਖਲੀ, ਮੋਲੇ ਹੈ ਨਾ, ਪੰਜਾੜੀਆਂ, ਹਲ, ਪੁਰਾਣਾ ਜਿੰਨਾ ਵੀ ਯਾਨੀ ਕਿ ਆਪਣਾ ਪੰਜਾਬ ਦਾ ਹੈ ਨਾ, ਜਿਹੜੀਆਂ ਨਿਸ਼ਾਨੀਆਂ ਸੀ, ਸਾਰੀਆਂ ਸਾਂਭ ਕੇ ਰੱਖੀਆਂ ਹੋਈਆਂ।
ਪੁਰਾਣੀਆਂ ਚੀਜ਼ਾਂ, ਜੋ ਪੁਰਾਣਾ ਸਮਾਨ ਸੀ ਪਹਿਲਾਂ ਪੰਜਾਬ।
ਬਹੁਤ ਸੋਹਣੀ ਜਗ੍ਹਾ, ਤੁਸੀਂ ਇੱਕ ਵਾਰੀ ਜ਼ਰੂਰ ਆਇਓ, ਠੀਕ ਹੈ ਜੀ। ਤੇ ਬਾਕੀ ਹੁਣ ਇੱਥੇ ਥੋੜ੍ਹਾ ਜਿਹਾ ਹੋਰ ਵੀਡੀਓ ਬਣਾਉਂਦੇ ਹਾਂ ਅਸੀਂ। ਆ ਮੋਰ ਫਿਰਦੇ ਪਏ ਆ, ਬਹੁਤ ਸਾਰੇ ਜਾਨਵਰ ਆ ਜਿਹੜੇ ਵਿਚਾਰੇ ਵਿਲੁਪਤ ਹੋਣ ਵਾਲੇ ਆ, ਜਿਹੜੇ ਖਤਮ ਹੋਣ ਵਾਲੇ, ਉਹਨਾਂ ਨੂੰ ਸਾਂਭ ਕੇ ਰੱਖਦੇ ਨੇ ਇੱਥੇ।
ਊਂਠ ਵੀ ਹੈ।
ਊਂਠ ਵੀ ਦੇਖੇ ਅਸੀਂ, ਠੀਕ ਹੈ, ਤੇ ਬਲਦ ਦੇਖੇ ਅਸੀਂ ਬੜੇ ਚਿਰਾਂ ਬਾਅਦ, ਬਲਦ ਬੜੇ ਚਿਰਾਂ ਬਾਅਦ ਦੇਖਿਆ ਅਸੀਂ। ਹਾਂਜੀ, ਤੇ ਹੁਣ ਅਸੀਂ ਇੱਥੇ ਆਏ ਆ, ਬਹੁਤ ਜ਼ਿਆਦਾ ਖੂਬਸੂਰਤ ਜਗ੍ਹਾ ਤੇ ਪਿੱਛੇ ਪੰਛੀਆਂ ਦੀ ਆਵਾਜ਼ ਆ ਰਹੀ ਹੈ। ਇੱਕ ਮਿੰਟ,
ਇਹ ਜੰਗਲ ਕਾਫੀ ਵੱਡਾ ਹੈ।
ਹੁਣ ਦੇਖੀ ਹਰੀ ਲਾਈਟ ਜਗੀ। ਤੇ ਆਹ ਦੇਖੋ, ਬਹੁਤ ਜ਼ਿਆਦਾ ਖੂਬਸੂਰਤ ਜਗ੍ਹਾ, ਅੱਗੇ ਜਾ ਕੇ ਦਿਖਾਉਣਾ ਤੁਹਾਨੂੰ। ਬਹੁਤ ਜ਼ਿਆਦਾ ਵੱਡਾ ਜੰਗਲ ਹੈ, ਸਹੀ ਗੱਲ ਹੈ ਨਾ।
ਗਲੀ ਜੰਗਲ।
ਤੇ ਆਹ ਦੇਖੋ, ਬਹੁਤ ਸੋਹਣੀ ਜਗ੍ਹਾ। ਆਹ ਦੇਖੋ, ਨਿੱਕੀ ਜਿਹੀ ਹੱਟ ਬਣਾਈ ਹੋਈ ਹੈ। ਤੇ ਆਹ ਦੇਖੋ ਕਿੰਨੀਆਂ ਸੋਹਣੀਆਂ ਚੀਜ਼ਾਂ ਬਣੀਆਂ ਹੋਈਆਂ। ਆਹ ਦੇਖੋ, ਖੂਹ ਬਣਿਆ ਹੋਇਆ ਨਿੱਕਾ ਜਿਹਾ। ਆਹ ਦੇਖੋ, ਛੋਟਾ ਜਿਹਾ ਖੂਹ ਬਣਿਆ ਹੋਇਆ ਇੱਥੇ। ਅੱਛਾ, ਵੈਸੇ ਹੀ ਬਣਾਇਆ ਹੋਇਆ, ਖੂਹ ਨਹੀਂ ਹੈਗਾ, ਯਾਨੀ ਕਿ ਹਾਂ, ਉਹ ਨਕਲ ਕੀਤੀ ਹੋਈ ਹੈ ਖੂਹ ਦੀ, ਨਕਲ ਕੀਤੀ ਹੋਈ ਹੈ ਖੂਹ ਦੀ। ਤੇ ਆਹ ਦੇਖੋ, ਆਹ ਕਿੰਨੀ ਸੋਹਣੀ ਜਿਹੀ, ਇਹ ਪਤਾ ਨਹੀਂ ਹੁਣ ਕਾਹਦੇ ਵਾਸਤੇ ਬਣਾਇਆ ਹੋਇਆ ਇਹ ਆਹ ਚੀਜ਼, ਹੈਨਾ। ਇੱਧਰ ਵੀ ਆਹ ਹੱਟ ਬਣਾ। ਹਾਂਜੀ, ਤੇ ਇਹ ਉਹੀ ਜਗ੍ਹਾ ਜਿੱਥੇ ਇੰਸਟਾਗ੍ਰਾਮ ਤੇ ਅਸੀਂ ਵੀਡੀਓ ਦੇਖੀ ਜਿਹੜੀ ਤਪ ਕਰਦੇ ਹੁੰਦੇ ਆ, ਹੈਨਾ, ਤੇ ਉਹੀ ਜਗ੍ਹਾ ਹੈ ਇਹ।
ਅੱਛਾ, ਉਹ ਉੱਥੇ ਰੱਖਦੇ ਹੋਣੇ ਗੁਰੂ ਗ੍ਰੰਥ ਸਾਹਿਬ, ਉਹ ਤਾਂ ਬਣਾਇਆ ਹੋਇਆ।
ਨੈਕਸਟ ਟਾਈਮ ਆਵਾਂਗੇ। ਹਾਂ, ਮੇਰੇ ਖਿਆਲ ਨਾਲ ਉਹ ਹੈ ਸ਼ਾਇਦ, ਉਹ ਪਿੱਛੇ ਵੀ ਹੈਗਾ ਮਨੀ। ਤੇ ਇਹ ਉਹੀ ਜਗ੍ਹਾ, ਮਤਲਬ ਇੱਥੇ ਅਸੀਂ ਆਵਾਂਗੇ ਜਦੋਂ ਹੋਏਗਾ ਨਾ, ਮੱਸਿਆ ਵਾਲੇ ਦਿਨ ਹੁੰਦਾ ਜਾਂ ਕੋਈ ਗੁਰਪੁਰਬ ਹੋਵੇ, ਹੈ ਨਾ, ਜਾਂ ਐਤਵਾਰ ਨੂੰ।
ਹੋ ਸਕਦਾ ਮਤਲਬ ਕੋਈ
ਤੇ ਹੁਣ ਠੰਡ ਕਰਕੇ ਇਹਨਾਂ ਨੇ ਬੰਦ ਕੀਤਾ ਹੋਇਆ ਇੱਥੇ ਸਿਸਟਮ। ਬਹੁਤ ਸੋਹਣੀ ਜਗ੍ਹਾ ਹੈ।
ਰਸਤਾ ਨਹੀਂ ਹੈਗਾ ਬਾਹਰ ਜਾਣ ਦਾ।
ਆਹ ਦੇਖੋ ਜੀ, ਸ਼ੁਤਰਮੁਰਗ, ਇਹਨੂੰ ਕਹਿੰਦੇ ਸ਼ੁਤਰਮੁਰਗ, ਤੇ ਮਗਰ ਪੈ ਜਾਂਦਾ ਬੰਦੇ ਦਾ। ਆਹ ਦੇਖੋ ਕਿੱਦਾਂ ਖੜਾ ਹੋਇਆ, ਮੇਰੇ ਜਿੱਡਾ ਹੀ ਹੈ, ਮੇਰੇ ਤੋਂ ਵੀ ਲੰਬਾ ਹੋਣਾ ਇਹ। ਤੇ ਇਹ ਅਸੀਂ ਆ ਗਏ ਹੁਣ ਕਾਰ ਪਾਰਕਿੰਗ 'ਚ। ਤੇ ਇਹ ਕਾਰ ਪਾਰਕਿੰਗ ਆ, ਤੁਹਾਨੂੰ ਪਹਿਲਾਂ ਵੀ ਦਿਖਾਈ ਸੀ, ਠੀਕ ਹੈ ਜੀ। ਤੇ ਇੱਥੇ ਤੁਸੀਂ ਜ਼ਰੂਰ ਆਇਓ, ਬਹੁਤ ਜ਼ਿਆਦਾ ਸੋਹਣੀ ਜਗ੍ਹਾ। ਤੇ ਉਹ ਸਾਹਮਣੇ ਜਿਹੜਾ ਤਲਾਬ ਦਿਖਦਾ ਸੀਗਾ ਸ਼ੁਰੂ ਸ਼ੁਰੂ 'ਚ ਵੀਡੀਓ ਤੁਸੀਂ ਦੇਖਿਆ ਹੋਣਾ ਸ਼ਾਇਦ, ਆਹ ਦੇਖੋ, ਉਹ ਤਲਾਬ ਹੈ ਸਾਹਮਣੇ।
ਮਤਲਬ ਉੱਥੇ ਪਾਣੀ ਜਮ੍ਹਾਂ ਹੋਇਆ, ਇਹ ਮੇਰੇ ਖਿਆਲ ਨਾਲ ਛੱਪੜ ਹੀ ਹੋਏਗਾ ਕਿਸੇ ਟਾਈਮ ਤੇ, ਸਾਫ਼ ਕਰਕੇ ਨਾ ਤੇ ਇਹਨੂੰ ਹੁਣ ਤਲਾਬ ਦਾ ਰੂਪ ਦਿੱਤਾ ਗਿਆ, ਬਹੁਤ ਸੋਹਣਾ ਲੱਗਦਾ। ਤੇ ਇੱਥੇ ਬਾਹਰ ਹੀ ਆਹ ਦੇਖੋ, ਇਹ ਐਂਟਰੈਂਸ ਹੈ ਤੇ ਇੱਥੇ ਬਾਹਰ ਹੀ ਕੁਝ ਖਾਣ ਪੀਣ ਦੀਆਂ ਮਤਲਬ ਦੁਕਾਨਾਂ ਨੇ। ਮਤਲਬ ਦੁਕਾਨ ਤਾਂ ਇੱਕੋ ਹੀ ਨਜ਼ਰ ਆਉਂਦੀ ਹੈ ਵੈਸੇ, ਮਤਲਬ ਉਹ 'ਚ ਮਲਟੀਪਲ ਉਹਨਾਂ ਨੇ ਉਹ ਚੀਜ਼ਾਂ ਲਾਈਆਂ ਹੋਈਆਂ ਤੇ ਇੱਥੇ ਤੁਸੀਂ ਖਾ ਪੀ ਸਕਦੇ ਹੋ ਮਾੜਾ ਮੋਟਾ, ਤੇ ਬਾਕੀ ਹੋਰ ਮਾੜਾ ਮੋਟਾ ਸਮਾਨ ਹੈਗਾ।
ਇੱਕੋ ਹੀ ਦੁਕਾਨ ਆ।
ਤੇ ਹਲੇ ਬਸ ਇਹ ਮੇਰੇ ਹਿਸਾਬ ਨਾਲ ਅੰਡਰ ਕੰਸਟਰਕਸ਼ਨ ਹੈ ਚੀਜ਼ਾਂ ਨਾ ਬਹੁਤ ਸਾਰੀਆਂ, ਤੇ ਹੌਲੀ ਹੌਲੀ ਇੱਥੇ ਹੋਰ ਜ਼ਿਆਦਾ ਰੌਣਕਾਂ ਲੱਗਣੀਆਂ। ਤੇ ਮੈਂ ਬਸ ਇਹੀ ਕਹਿਣਾ ਵੀ ਤੁਸੀਂ ਇੱਥੇ ਜ਼ਰੂਰ ਆਓ ਤੇ ਬਹੁਤ ਸੋਹਣੀ ਜਗ੍ਹਾ, ਬਹੁਤ ਸ਼ਾਂਤੀ ਬਹੁਤ ਆ, ਮਤਲਬ ਤੁਹਾਨੂੰ ਬਹੁਤ ਸ਼ਾਂਤੀ ਮਿਲੇਗੀ ਤੁਹਾਡੀ ਰੂਹ ਨੂੰ। ਹਾਂਜੀ, ਤੇ ਜਾਂਦੇ ਜਾਂਦੇ ਸਾਨੂੰ ਮੋਰ ਦੇ ਵੀ ਦਰਸ਼ਨ ਹੋ ਗਏ। ਆਹ ਦੇਖੋ ਭੱਜ ਗਿਆ ਵਿਚਾਰਾ ਗੱਡੀ ਦੀ ਆਵਾਜ਼ ਸੁਣ ਕੇ ਨਾ। ਆਹ ਦੇਖੋ, ਇਹ ਆਹ ਦੇਖੋ, ਕਿਆ ਬਾਤ। ਹਾਂਜੀ, ਤੇ ਇਹ ਸੀ Gurudwara Dhakkisahib ਤੇ ਇਹਦੇ ਆਪਾਂ ਦਰਸ਼ਨ ਕੀਤੇ, ਸਾਨੂੰ ਬਹੁਤ ਵਧੀਆ ਲੱਗਿਆ। ਤੇ ਤੁਸੀਂ ਬਾਰ-ਬਾਰ ਕਹਿਣਾ ਵੀ ਤੁਸੀਂ ਵੀ ਜ਼ਰੂਰ ਆਓ, ਬਹੁਤ ਸੋਹਣਾ ਲੱਗਿਆ। ਪੈਲ ਤੇ ਦੋਰਾਹੇ ਦਾ ਜਿਹੜਾ ਰੋਡ ਹੈ ਨਾ, ਮੈਪ ਤੇ ਈਜ਼ੀਲੀ ਮਿਲ ਜਾਏਗਾ, ਈਜ਼ੀਲੀ ਮਿਲ ਜਾਏਗਾ।
ਨਹੀਂ, ਤੁਸੀਂ ਮੈਪ ਤੇ ਵੀ ਪਾਓਗੇ ਤੁਹਾਨੂੰ ਆਸਾਨੀ ਨਾਲ ਮਿਲ ਜਾਣਾ।
ਆਲਮਗੀਰ ਸਾਹਿਬ ਵੱਲੋਂ ਵੀ ਆ ਸਕਦੇ ਹੋ, ਉੱਧਰੋਂ ਵੀ ਨੇੜੇ ਹੈ। ਠੀਕ ਹੈ ਜੀ,
ਹਾਂ, ਬਾਕੀ ਸਾਨੂੰ ਇਧਰੋਂ ਨੇੜੇ ਲੱਗਿਆ।
ਸਾਨੂੰ ਇੱਧਰੋਂ ਨੇੜੇ ਲੱਗਿਆ, ਬਾਹਰੋਂ ਬਾਹਰ ਆਏ ਹਾਂ ਅਸੀਂ, ਸਿੱਧਾ ਬਾਈ ਰੋਡ NH 44 ਤੋਂ ਆਏ ਹਾਂ। ਠੀਕ ਹੈ ਜੀ, ਤੇ ਬਹੁਤ ਸੋਹਣੇ ਦਰਸ਼ਨ ਹੋਏ, ਬਹੁਤ ਵਧੀਆ ਜਗ੍ਹਾ, ਬਹੁਤ ਸ਼ਾਂਤੀ ਵਾਲੀ ਜਗ੍ਹਾ। ਤੇ ਬਸ ਇਸ Vlog ਨੂੰ ਆਪਾਂ ਕਰਦੇ ਹਾਂ ਇੱਥੇ ਹੀ ਐਂਡ, ਤੇ ਮਿਲਦੇ ਹਾਂ ਤੁਹਾਨੂੰ ਨੈਕਸਟ Vlog ਦੇ ਵਿੱਚ। ਵੀਡੀਓ ਲਾਈਕ ਕਰ ਦਿਓ ਜੇ ਚੰਗੀ ਲੱਗੀ ਹੈ, ਤੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਹੈ ਨਾ ਕਿੱਦਾਂ ਦਾ ਲੱਗਿਆ, ਇਹ ਵੀ ਜ਼ਰੂਰੀ ਹੈ, ਕਮੈਂਟ ਜ਼ਰੂਰ ਕਰਿਆ ਕਰੋ। ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਜੇ ਨਵੇਂ ਹੋ। ਮਿਲਦੇ ਆ ਤੁਹਾਨੂੰ, ਤੇ ਵੀਡੀਓ ਜ਼ਰੂਰ ਪੂਰੀ ਦੇਖਿਆ ਕਰੋ।
ਉਹ ਵੀਡੀਓ ਪੂਰੀ ਵੇਖਿਆ ਕਰੋ,
ਠੀਕ ਹੈ ਜੀ, ਹਾਂ, ਵਾਚ ਟਾਈਮ ਪੂਰਾ ਕਰੋ, ਪੂਰੀ ਵੀਡੀਓ ਦੇਖੋ ਪੂਰੀ।
ਟਾਈਮ ਪੂਰਾ ਕਰੋ ਸਾਡਾ।
ਤੇ ਮਿਲਦੇ ਆ ਤੁਹਾਨੂੰ ਨੈਕਸਟ Vlog 'ਚ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।